ਜ਼ੁਬਾਨ ਦਾ ਫੱਟ। ਕਿਸੇ ਪਿੰਡ ਵਿੱਚ ਇੱਕ ਬੜਾ ਬੀਬਾ ਤਰਖਾਣ ਰਹਿੰਦਾ ਸੀ। ਉਹ ਜਿੰਨਾ ਭਲਾ ਮਾਣਸ ਸੀ, ਓਦੂੰ ਦੂਣੀ ਉਹਦੀ ਤੀਵੀਂ ਅੱਗ ਦੀ ਨਾਲ ਸੀ। ਹਰ ਵਕਤ ਉਹ ਘਰ ਵਾਲੇ ਨੂੰ ਵੱਢੂੰ-ਖਾਊਂ ਕਰਦੀ ਰਹਿੰਦੀ ਸੀ। "ਮਰ ਜਾ, ਮੇਰੇ ਮਗਰੋਂ ਲਹਿ ਜਾ, ਘਰੇ ਆਹ ਹੈ ਨਹੀਂ, ਉਹ ਹੈ ਨਹੀਂ।" ਸਾਰਾ ਦਿਨ ਵਿਚਾਰੇ ਦਾ ਲਹੂ ਪੀਂਦੀ ਰਹਿੰਦੀ। ਵਿਚਾਰਾ ਸਾਰਾ ਦਿਨ ਉਸ ਦੀਆਂ ਤੱਤੀਆਂ-ਠੰਡੀਆਂ ਸੁਣਦਾ ਰਹਿੰਦਾ। ਇੱਕ ਪਾਸੇ ਪਈ ਤਾਂ ਰੋਟੀ ਵੀ ਮੱਚ ਜਾਂਦੀ ਹੈ। ਅਖ਼ੀਰ ਇੱਕ ਦਿਨ ਉਹ ਅੱਕ ਕੇ ਘਰੋਂ ਨਿਕਲ ਤੁਰਿਆ ਤੇ ਸਿੱਧਾ ਜੰਗਲ ਵੱਲ ਨੂੰ ਹੋ ਗਿਆ। ਉਸ ਨੇ ਸੁਣਿਆ ਸੀ ਕਿ ਜੰਗਲ ਵਿੱਚ ਇੱਕ ਸ਼ੇਰ ਰਹਿੰਦਾ ਹੈ, ਜਿਹੜਾ ਕਿਸੇ ਵੀ ਰਾਹੀ ਪਾਂਧੀ ਨੂੰ ਜੰਗਲ ਵਿੱਚੋਂ ਸੁੱਕਾ ਨਹੀਂ ਜਾਣ ਦਿੰਦਾ। ਉਸ ਨੂੰ ਮਾਰ ਕੇ ਖਾ ਜਾਂਦਾ ਹੈ। ਉਸ ਨੇ ਸੋਚਿਆ, "ਮਨਾ, ਮਰਨਾ ਤਾਂ ਹੈ ਹੀ, ਫਿਰ ਕਿਉਂ ਨਾ ਸ਼ੇਰ ਦਾ ਭੋਜਨ ਬਣਿਆ ਜਾਵੇ।" ਜੰਗਲ ਵਿੱਚ ਉਹਨੇ ਬਥੇਰੇ ਗੇੜੇ ਕੱਢੇ ਵੀ ਕਿਤੇ ਸ਼ੇਰ ਮਿਲ ਜਾਵੇ। ਅੰਤ ਉਹ ਸ਼ੇਰ ਦੀ ਗੁਫ਼ਾ ਵਿੱਚ ਚਲਾ ਗਿਆ। ਪਰੰਤੂ ਸ਼ੇਰ ਹੈ ਨਹੀਂ ਸੀ। ਤਰਖਾਣ ਚੁੱਪਚਾਪ ਗੁਫ਼ਾ ਵਿੱਚ ਬੈਠ ਗਿਆ, ਜਦੋਂ ਸ਼ੇਰ ਆਵੇਗਾ ਤੇ ਛਕ ਲਊ। ਉੱਧਰ ਜਦੋਂ ਸ਼ੇਰ ਰੱਜ-ਪੁੱਜ ਕੇ ਆਪਣੀ ਗੁਫ਼ਾ ਵਿੱਚ ਆਇਆ, ਅੰਦਰ ਆਦਮਜ਼ਾਤ ਵੇਖ ਕੇ ਹੈਰਾਨ ਹੋ ਗਿਆ। "ਮੈਥੋਂ ਡਰਦਾ ਤਾਂ ਕੋਈ ਇੱਧਰ ਨਹੀਂ ਆਉਂਦਾ, ਇਹ ਕਿਹੜਾ ਸੂਰਮਾ ਮੇਰੀ ਗੁਫ਼ਾ ਵਿੱਚ ਆ ਬੈਠਾ?" ਉਸ ਨੇ ਤਰਖਾਣ ਤੋਂ ਪੁੱਛਿਆ, "ਭਰਾਵਾ, ਤੂੰ ਕੌਣ ਹੈਂ? ਮੇਰੀ ਗੁਫ਼ਾ ਵਿੱਚ ਕੀ ਕਰਦਾ ਹੈਂ?" "ਤੈਨੂੰ ਇਸ ਗੱਲ ਨਾਲ ਕੀ? ਬੱਸ ਆ ਤੇ ਮੈਨੂੰ ਖਾ ਲੈ। ਅੱਕ ਗਿਆ ਮੈਂ ਇਸ ਮਾਨਸ ਜਨਮ ਤੋਂ।" "ਮੈਂ ਤੈਨੂੰ ਨਹੀਂ ਖਾ ਸਕਦਾ ਭਰਾ, ਜੋ ਆਖ ਬੈਠਾ। ਤੂੰ ਬੇਫ਼ਿਕਰ ਹੋ ਕੇ ਆਪਦਾ ਦੁੱਖ ਦੱਸ, ਕਿਉਂ ਤੈਨੂੰ ਜ਼ਿੰਦਗੀ ਨਾਲ ਨਫ਼ਰਤ ਹੋ ਗਈ? ਲੋਕ ਤਾਂ ਜਾਨ ਬਚਾਉਣ ਲਈ ਮੇਰੀਆਂ ਲੇਲੜੀਆਂ ਕੱਢਦੇ ਐ।" ਤਰਖਾਣ ਨੇ ਅਲਫ਼ ਤੋਂ ਬੇ ਤੱਕ ਆਪਣੀ ਸਾਰੀ ਕਹਾਣੀ ਸ਼ੇਰ ਨੂੰ ਸੁਣਾਈ। "ਭਰਾਵਾ, ਤਾਂ ਮਰਨ ਲੱਗਾਂ। ਜਾ, ਅੱਜ ਤੋਂ ਤੂੰ ਮੇਰਾ ਧਰਮ ਦਾ ਭਰਾ, ਤੇਰਾ ਦੁੱਖ ਤਕਲੀਫ਼ ਮੇਰਾ। ਉਹ ਸਾਹਮਣੇ ਜਿਹੜਾ ਵਣ ਦਿਸਦਾ, ਉਹਦੇ ਥੱਲੇ ਜਾ। ਸਾਰੇ ਸ਼ਿਕਾਰ ਦਬੋਚ ਕੇ, ਚਾਹੇ ਮਾਣਸ ਜਾਤ ਜਾਂ ਪਸ਼ੂ ਜਾਤ, ਘੜੀਸ ਕੇ ਲਿਆਉਂਦਾ ਤੇ ਉਹਦੇ ਹੇਠਾਂ ਲਿਆ ਕੇ ਖਾਂਦਾ ਹਾਂ। ਉੱਥੇ ਬਥੇਰਾ ਸੋਨਾ ਪਿਆ, ਜਿਹੜਾ ਉਹਨਾਂ ਦੇ ਪਾਇਆ ਹੁੰਦਾ। ਮੈਥੋਂ ਡਰਦਾ ਮਾਰਾ ਕੋਈ ਚੁੱਕਣ ਨਹੀਂ ਆਉਂਦਾ। ਤੂੰ ਉਹ ਘਰ ਲੈ ਜਾ, ਘਰ ਵਾਲੀ ਨੂੰ ਖੁਸ਼ ਕਰ। ਜੇ ਫਿਰ ਲੋੜ ਪਈ ਤਾਂ ਬੇਝਿਜਕ ਆ ਜਾਵੀਂ।" ਸ਼ੇਰ ਦਾ ਧੰਨਵਾਦ ਕਰਦਾ ਹੋਇਆ ਤਰਖਾਣ ਸਾਰੇ ਗਹਿਣੇ ਚੁੱਕ ਕੇ ਘਰ ਲੈ ਆਇਆ। ਇੰਨੇ ਸੋਨੇ ਦੇ ਗਹਿਣੇ ਵੇਖ ਕੇ ਉਹਦੇ ਘਰ ਵਾਲੀ ਦੇ ਦੰਦਲ ਪੈਣ ਵਾਲੀ ਹੋ ਗਈ, ਪਰ ਫਿਰ ਵੀ ਮੋਮੋ ਠੱਗਣੀ ਬਣ ਕੇ ਭੇਤ ਲੈਣ ਮਾਰੀ ਬੋਲੀ, "ਜੀ, ਇੰਨਾ ਸਮਾਨ ਕਿੱਥੋਂ ਤੇ ਕਿਵੇਂ ਨਸੀਬ ਹੋਇਆ?" ਵਿਚਾਰੇ ਨੇ ਸਾਰੀ ਗੱਲ ਸੱਚ-ਸੱਚ ਦੱਸ ਦਿੱਤੀ।
ਕਿ ਇੰਜ ਨਸੀਬ ਹੋਇਆ। ਤੀਵੀਂ ਨੇ ਕਿਹਾ, "ਕਹੀ ਮਾਰ ਕੇ ਕਮਾਏ ਸੀ, ਸਭ ਤੋਂ ਪਹਿਲਾਂ ਸੋਹਣਾ ਘਰ-ਬਾਰ ਬਣਾਇਆ, ਵਧੀਆ ਮੰਜੇ-ਪੀੜ੍ਹੇ ਤੇ ਹੋਰ ਪਤਾ ਨਹੀਂ ਕੀ-ਕੀ ਐਸ਼ੋ-ਆਰਾਮ ਦਾ ਸਮਾਨ ਲਿਆ ਕੇ ਘਰ ਸਜਾਇਆ। ਸਮਾਂ ਸੁਖੀ-ਸੁਖੀ ਬਤੀਤ ਕਰਨ ਲੱਗੇ। ਇੱਕ ਦਿਨ ਤਰਖਾਣ ਨੇ ਘਰਵਾਲੀ ਨੂੰ ਆਖਿਆ ਕਿ ਆਪਾਂ ਜਿਹਦੇ ਕਰਕੇ ਅਮੀਰ ਹੋਏ ਆਂ, ਕਦੇ ਉਹ ਯਾਰ ਨੂੰ ਘਰੇ ਲੈ ਆਓ। ਤਥਾਸਤੂ ਕਹਿ ਕੇ ਉਹ ਘਰੋਂ ਤੁਰ ਪਿਆ। ਜਾ ਸ਼ੇਰ ਨੂੰ ਫ਼ਤਿਹ ਬੁਲਾਈ, "ਭਰਾਵਾ, ਤੇਰੀ ਭਰਜਾਈ ਤੈਨੂੰ ਮਿਲਣ ਵਾਸਤੇ ਆਖਦੀ ਐ, ਮੈਂ ਤੈਨੂੰ ਲੈਣ ਆਇਆ ਹਾਂ।" ਸ਼ੇਰ ਕਹਿੰਦਾ, "ਵੀਰ ਮੇਰਿਆ, ਅਸੀਂ ਜੰਗਲ ਜਾਨਵਰ ਕੀ ਜਾਣੀਏ ਰਹਿਣ-ਸਹਿਣ ਨੂੰ? ਜੰਗਲ ਵਿੱਚ ਅਸੀਂ ਆਪਦੀ ਮਰਜ਼ੀ ਦੇ ਮਾਲਕ ਹਾਂ। ਤੂੰ ਕੀ ਕਰਨਾ ਮੈਨੂੰ ਘਰ ਲਿਜਾ ਕੇ? ਐਸ਼ ਕਰ, ਬੁੱਲੇ ਲੁੱਟ।" ਪਰ ਤਰਖਾਣ ਨੇ ਜਿੱਦ ਨਾ ਛੱਡੀ, "ਮੈਂ ਤਾਂ ਲੈ ਕੇ ਹੀ ਜਾਣਾ।" ਅਖੀਰ ਸ਼ੇਰ ਨੂੰ ਤੁਰਨਾ ਪਿਆ। ਘਰ ਆ ਕੇ ਭਰਜਾਈ ਨੂੰ ਫ਼ਤਿਹ ਬੁਲਾਈ ਤੇ ਬੈਠ ਗਿਆ। "ਹਾਂ ਬਈ, ਕੀ ਲਿਆਵਾਂ ਛਕਣ ਵਾਸਤੇ?" ਮਹਿਮਾਨ ਨੂੰ ਮੇਜ਼ਬਾਨ ਨੇ ਪੁੱਛਿਆ। ਮਹਿਮਾਨ ਕਹਿੰਦਾ, "ਜਿਊਂਦਾ ਬੱਕਰਾ ਲੈ ਆ, ਤਾਂ ਫਿਰ ਜੇ ਨਹੀਂ ਹਟਦਾ ਸੇਵਾ ਕਰਨ ਤੋਂ।" ਤਰਖਾਣ ਨੇ ਬੱਕਰਾ ਲਿਆ ਦਿੱਤਾ। ਸ਼ੇਰ ਨੇ ਮਾਰਿਆ ਪੰਜਾ ਤੇ ਮਾਰ ਕੇ ਛਕ ਗਿਆ। ਰੱਜ-ਪੁੱਜ ਕੇ ਘਰਾੜੇ ਮਾਰਨ ਲੱਗ ਪਿਆ। ਜਦ ਭਰਜਾਈ ਨੇ ਆ ਕੇ ਕਮਰੇ ਵਿੱਚ ਥਾਂ-ਥਾਂ ਲਹੂ, ਮਾਸ ਤੇ ਹੋਰ ਗੰਦ-ਪਿੱਲ ਵੇਖਿਆ ਤਾਂ ਮੱਚ ਉੱਠੀ, "ਹਾਏ-ਹਾਏ, ਸਾਡੇ ਇੰਨੇ ਵਧੀਆ ਘਰ ਦਾ ਇਸ ਜੰਗਲੀ ਜਾਨਵਰ ਨੇ ਨਾਸ਼ ਮਾਰ ਦਿੱਤਾ।" ਆਪਦੇ ਘਰ ਵਾਲੇ ਨੂੰ ਹਾਕ ਮਾਰ ਕੇ ਕਹਿੰਦੀ, "ਜਾ ਵੇ ਕੁੱਤਿਆ ਤਰਖਾਣਾ, ਤੇਰੀ ਸਾਰੀ ਉਮਰ ਕੁੱਤਿਆਂ-ਬਿੱਲਿਆਂ ਨਾਲ ਯਾਰੀ ਰਹੀ। ਇਹ ਜਿਹੜਾ ਤੇਰੇ ਯਾਰ ਨੇ ਗੰਦ ਪਾਇਆ, ਇਹਨੂੰ ਸਾਫ਼ ਤੇਰਾ ਪਿਓ ਕਰੂ ਸਿਵਿਆਂ ਵਿੱਚੋਂ ਆ ਕੇ?" ਉਹ ਤਾਂ ਵਿਚਾਰਾ ਚੁੱਪ ਰਿਹਾ। ਸ਼ੇਰ ਜਾਗੋਂ ਮੀਟਾ ਪਿਆ ਉੱਠ ਖੜ੍ਹਿਆ ਤੇ ਮਾਰ ਕੇ ਦਹਾੜ ਉਹਨੇ ਆਪਣੀ ਸੁਸਤੀ ਲਾਹੀ, "ਭਰਾਵਾ, ਜਾਂ ਤਾਂ ਮੇਰੇ ਕੁਝ ਮਾਰ ਕੇ ਮੈਨੂੰ ਮਾਰ ਦੇ, ਜਾਂ ਮੈਂ ਤੇਰਾ ਟੱਬਰ ਮਾਰ ਦਿਊਂ। ਮੈਂ ਜੰਗਲ ਦਾ ਰਾਜਾ, ਇਹ ਸਾਲੀ ਮੈਨੂੰ ਕੁੱਤਾ-ਬਿੱਲਾ ਈ ਆਖਦੀ ਐ।" ਵਿਚਾਰੇ ਨੇ ਬਥੇਰੀਆਂ ਮਿੰਨਤਾਂ ਕੀਤੀਆਂ, ਮਾਫ਼ੀ ਵੀ ਮੰਗੀ, ਪਰ ਸ਼ੇਰ ਕਹਿੰਦਾ, ਜਾਂ ਮਰ ਜੂੰ ਜਾਂ ਮਾਰ ਦਿਊਂ। ਅਖੀਰ ਡਰਦੇ-ਡਰਦੇ ਨੇ ਉਹਨੇ ਸ਼ੇਰ ਦੀ ਧੌਣ ਵਿੱਚ ਤੇਸਾ ਮਾਰਿਆ। ਸ਼ੇਰ ਦੇ ਮਾੜਾ-ਮੋਟਾ ਵੱਜਿਆ ਤੇ ਉਹ ਜੰਗਲ ਨੂੰ ਭੱਜ ਗਿਆ। ਸੁੱਖ ਦਾ ਸੂਰਜ ਫਿਰ ਦੁੱਖ ਦੇ ਬੱਦਲਾਂ ਨੇ ਘੇਰ ਲਿਆ। ਦੋਵੇਂ ਜੀਅ ਫਿਰ ਭੁੱਖੇ ਮਰਨ ਲੱਗੇ। ਤਰਖਾਣੀ ਨੇ ਫਿਰ ਆਪਦੇ ਘਰ ਵਾਲੇ ਨੂੰ ਸ਼ੇਰ ਕੋਲ ਜਾਣ ਲਈ ਕਿਹਾ। ਉਹ ਰੱਬ ਦਾ ਬੰਦਾ ਘਰਵਾਲੀ ਤੋਂ ਡਰਦਾ ਫਿਰ ਜੰਗਲ ਵੱਲ ਤੁਰ ਪਿਆ। ਸ਼ੇਰ ਨੂੰ ਜਾ ਦੁਆ ਸਲਾਮ ਕੀਤੀ ਤੇ ਆਪਣਾ ਦੁੱਖ ਰੋਇਆ ਕਿ ਅਸੀਂ ਫਿਰ ਭੁੱਖੇ ਮਰ ਰਹੇ ਹਾਂ। ਸ਼ੇਰ ਕਹਿੰਦਾ, "ਮੇਰੀ ਧੌਣ ਵੇਖ, ਜਿੱਥੇ ਤੂੰ ਤੇਸਾ ਮਾਰਿਆ ਸੀ, ਜ਼ਖ਼ਮ ਹੈ ਕਿ ਭਰ ਗਿਆ?"
ਭਰਾਵਾ, ਜ਼ਖ਼ਮ ਤਾਂ ਭਰ ਗਿਆ ਲੱਗਦਾ, ਇੱਥੇ ਤਾਂ ਕੋਈ ਫੱਟ ਵੀ ਨਹੀਂ ਦਿਸਦਾ। ਇਹ ਜ਼ਖ਼ਮ ਤਾਂ ਭਰ ਗਿਆ, ਪਰ ਜਿਹੜੀ ਬੋਲੀ ਤੇਰੀ ਘਰਵਾਲੀ ਨੇ ਮਾਰੀ ਸੀ, ਉਹ ਹਾਲੇ ਤੱਕ ਵੀ ਮੇਰੇ ਸੀਨੇ ਵਿੱਚ ਰੜਕਦੀ ਹੈ। ਓ ਭਲਿਆ ਮਾਣਸਾ, ਤਲਵਾਰ ਦੇ ਫੱਟ ਤਾਂ ਭਰ ਜਾਂਦੇ ਹਨ, ਪਰ ਜ਼ਬਾਨ ਦੇ ਫੱਟ ਨਹੀਂ ਭਰ ਸਕਦੇ। ਜੇ ਤੂੰ ਹੀ ਆ ਗਿਆ ਹੈਂ ਤਾਂ ਜਿਹੜਾ ਕੁਝ ਲੈ ਕੇ ਜਾਣਾ ਹੈ ਲੈ ਜਾ। ਅੱਗੇ ਤੋਂ ਮੇਰੀ ਗੱਲ ਯਾਦ ਰੱਖੀਂ ਕਿ ਕਿਸੇ ਨੂੰ ਮੰਦਾ ਨਾ ਬੋਲਿਓ, ਕਿਉਂਕਿ ਜ਼ਬਾਨ ਦਾ ਫੱਟ ਕਦੇ ਵੀ ਨਹੀਂ ਭਰਦਾ।